ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਚਲਦੀ ਕਾਰ ਦਾ ਸਟੀਅਰਿੰਗ ਹੋਇਆ ਲੌਕ, ਵੱਡਾ ਹਾਦਸਾ ਟਲਿਆ। ਇਸ ਦੇ ਨਾਲ ਹੀ ਲੁਧਿਆਣੇ ਦੀ ਖਬਰ ਸਾਹਮਣੇ, ਸਥਾਨਕ ਫਿਰੋਜ਼ਪੁਰ ਰੋਡ ਤੋਂ ਲੰਘ ਰਹੀ ਇੱਕ ਇਲੈਕਟ੍ਰੋਨਿਕ ਕਾਰ ਦਾ ਚਲਦੇ ਚਲਦੇ ਅਚਾਨਕ ਸਟੀਅਰਿੰਗ ਲੌਕ ਹੋਣ ਮਗਰੋਂ ਬੇਕਾਬੂ ਹੋ ਗਈ ਅਤੇ ਕਾਰ ਸੜਕ ਦੇ ਵਿਚਕਾਰ ਸੈਂਟਰ ਵਰਜ ਨਾਲ ਜਾ ਟਕਰਾਈ ਅਤੇ ਹਾਲਾਂਕਿ ਇਹ ਦੁਰਘਟਨਾ ਵਿੱਚ ਕਾਰ ਚਾਲਕ ਮਹਿਲਾ ਦਾ ਬਚਾਅ ਹੋ ਗਿਆ, ਪਰ ਜੇਕਰ ਕਾਰ ਦੂਜੇ ਪਾਸੇ ਚਲੀ ਜਾਂਦੀ ਤਾਂ ਸਿੱਟੇ ਜਾਨਲੇਵਾ ਹੋ ਸਕਦੇ ਹਨ। ਇਸ ਦੇ ਨਾਲ ਹੀ ਖਬਰ ਆ ਰਹੀ ਹੈ, ਉਕਤ ਦੁਰਘਟਨਾ ਮਗਰੋਂ ਟੋ ਵੈਨ ਨੂੰ ਮੌਕੇ ਤੇ ਸੱਦ ਕੇ ਕਾਰ ਸਿੱਧੀ ਕੀਤੀ ਗਈ ਅਤੇ ਘਟਨਾ ਸ਼ੁੱਕਰਵਾਰ ਨੂੰ ਦਿਨ ਦੀ ਹੈ। ਫਿਰੋਜ਼ਪੁਰ ਰੋਡ ਤੇ ਵੇਰਕਾ ਮਿਲਕ ਤੋਂ ਭਾਰਤ ਨਗਰ ਚੌਂਕ ਵੱਲ ਜਾ ਰਹੀ ਇੱਕ ਨਵੀਂ ਇਲੈਕਟ੍ਰੋਨਿਕ ਕਾਰ ਦਾ ਅਚਾਨਕ ਸਟੀਅਰਿੰਗ ਕਾਰ ਲੌਕ ਹੋ ਗਿਆ ਤੇ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਦੇ ਨਜ਼ਦੀਕ ਦੁਰਘਟਨਾ ਗ੍ਰਸਤ ਹੋ ਗਈ। ਇਸ ਕਾਰ ਨੂੰ ਇੱਕ ਔਰਤ ਚਲਾ ਰਹੀ ਸੀ। ਅਚਾਨਕ ਇਹ ਕਾਰ ਬੇਕਾਬੂ ਹੋ ਕੇ ਸੜਕ ਵਿੱਚੋਂ ਵਿੱਚ ਡਿਵਾਈਡਰ ਨਾਲ ਜਾ ਟਕਰਾਈ ਅਤੇ ਫਿਰ ਰੇਨ ਵਾਟਰ ਨਾਲ ਬਣਾਈ ਹੌਦੀ ਵਿੱਚ ਦੀਵਾਰ 'ਚ ਵੱਜੀ, ਜਿਸ ਕਾਰਨ ਨਿਰਮਾਣ ਅਧੀਨ ਦੀਵਾਰ ਟੁੱਟ ਗਈ ਅਤੇ ਹਾਲਾਂਕਿ ਕਾਰ ਇਸ ਹੌਦੀ ਨਾਲ ਵੱਜ ਕੇ ਰੁਕ ਗਈ ਅਤੇ ਜਿਸ ਕਾਰਨ ਕਾਰ ਸੜਕ ਦੇ ਦੂਜੇ ਪਾਸੇ ਨਹੀਂ ਜਾ ਸਕੀ ਅਤੇ ਕਾਰ ਚਾਲਕ ਔਰਤ ਦਾ ਵੀ ਨੁਕਸਾਨ ਹੋਣ ਤੋਂ ਬਚਾ ਰਿਹਾ। ਇਹ ਸੜਕ ਦੁਰਘਟਨਾ ਮਗਰੋਂ ਫਿਰੋਜ਼ਪੁਰ ਰੋਡ ਤੇ ਕਾਫੀ ਲੰਮਾ ਜਾਮ ਲੱਗਾ ਰਿਹਾ ਤੇ ਵਾਹਨਾਂ ਦੀ ਲੰਮੀ ਕਤਾਰ ਲੱਗ ਗਈ ਅਤੇ ਟ੍ਰੈਫਿਕ ਪ੍ਰਭਾਵਿਤ ਰਿਹਾ। ਮੌਕੇ ਤੇ ਪੁੱਜੀ ਟ੍ਰੈਫਿਕ ਪੁਲਿਸ ਟੀਮ ਨੇ ਕਾਰ ਮਾਲਿਕ ਵੱਲੋਂ ਟੋ ਗੱਡੀ ਮੌਕੇ ਤੇ ਸੱਦ ਕੇ ਰਾਹ ਸਾਫ਼ ਕਰਵਾਇਆ ਅਤੇ ਮੰਨਿਆ ਜਾ ਰਿਹਾ ਹੈ ਕਿ ਇਲੈਕਟ੍ਰੋਨਿਕ ਕਾਰ ਦੀ ਕਿਸੇ ਤਕਨੀਕੀ ਖਾਮੀ ਕਾਰਨ ਹੈਂਡਲ ਲੌਕ ਹੋਇਆ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।